ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gagan Ramgarhia. ਤੇ ਦੋਸਤੋ, ਗੁਰਪ੍ਰੀਤ ਸੇਖੋਂ ਸਭ ਨੂੰ ਪਤਾ ਹੀ ਹੈ, ਗੁਰਪ੍ਰੀਤ ਸੇਖੋਂ ਮੁੱਦਕੀ ਨਾਮ ਬੜਾ ਚਰਚਾ 'ਚ ਆਇਆ ਪਿਛਲੇ ਜੋ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਜੋ ਇਲੈਕਸ਼ਨ ਗਏ ਨੇ, ਉਹਨਾਂ ਵੱਲੋਂ ਆਪਣੀਆਂ ਦੋ ਧਰਮ ਪਤਨੀਆਂ ਨੂੰ ਖੜ੍ਹਾ ਕੀਤਾ ਗਿਆ ਸੀਗਾ ਇਲੈਕਸ਼ਨਾਂ ਦੇ ਵਿੱਚ ਤੇ ਦੋਵੇਂ ਜ਼ਿਲ੍ਹਾ ਪਰਿਸ਼ਦ ਮੈਂਬਰ ਜਿੱਤੀਆਂ ਸਨ। ਤੇ ਸੇਖੋਂ ਸਾਹਿਬ ਦਾ ਕਾਫੀ ਪਿਛਲੇ ਸਮੇਂ 'ਚ ਵਿਵਾਦ ਰਿਹਾ ਫਿਰੋਜ਼ਪੁਰ ਦਿਹਾਤੀ ਤੋਂ ਜੋ ਐਮ ਐਲ ਏ ਨੇ ਰਜੀਸ਼ ਰਜਨੀਸ਼ ਦਹੀਆ ਜੀ, ਉਹਨਾਂ ਨਾਲ। ਤੇ ਦੇਖਾਂਗੇ ਅੱਗੇ ਅੱਗੇ ਕਿਵੇਂ ਸਮੀਕਰਨ ਬਦਲਦੇ ਨੇ। ਫਿਲਹਾਲ ਸੇਖੋਂ ਸਾਹਿਬ ਨੇ ਅੱਜ ਇਹ ਐਲਾਨ ਕੀਤਾ ਕਿ ਉਹ ਜੀਰਾ ਵਿਧਾਨ ਸਭਾ ਹਲਕਾ ਤੋਂ ਚੋਣ ਲੜਨਗੇ ਐਮ ਐਲ ਏ ਦੀ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਉੱਥੋਂ ਸਭ ਨੂੰ ਪਤਾ ਹੈ ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ ਬੜੇ ਫੇਮਸ ਚਿਹਰਾ, ਸਮੇਂ-ਸਮੇਂ 'ਤੇ ਉਹ ਕਿਸੇ ਨਾ ਕਿਸੇ ਵਿਵਾਦ ਕਰਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਕਾਂਗਰਸ ਵੱਲੋਂ ਉਹ ਚੋਣ ਲੜਦੇ ਹੁੰਦੇ ਨੇ ਤੇ ਜੀਰਾ ਦੇ ਜੋ ਮੌਜੂਦਾ ਵਿਧਾਇਕ ਨੇ ਨਰੇਸ਼ ਕਟਾਰੀਆ ਜੀ, ਉਹ ਆਮ ਆਦਮੀ ਪਾਰਟੀ ਤੋਂ ਜਿੱਤੇ ਸਨ। ਤੇ ਹੁਣ ਦੇਖਣ ਵਾਲਾ ਹੋਊਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਸਮੀਕਰਨ ਬਣਦੇ ਹਨ, ਕਿਉਂਕਿ ਕਾਫੀ ਸੇਖੋਂ ਸਾਹਿਬ ਦਾ ਨਾਮ ਉੱਭਰ ਕੇ ਸਾਹਮਣੇ ਆਇਆ, ਕਿਉਂਕਿ ਆਪਣੇ ਤੌਰ 'ਤੇ ਲੜੇ ਸਨ ਤੇ ਫਿਰ ਇਹ ਵੀ ਸਪਸ਼ਟ ਹੋਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਸਪੋਰਟ ਕੀਤੀ ਗਈ ਸੀ ਜੋ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਜੋ ਇਲੈਕਸ਼ਨ ਹੋਏ ਸਨ। ਕਾਫੀ ਵਧੀਆ ਰਿਜ਼ਲਟ ਉਹਨਾਂ ਦੇ ਹੱਕ ਦੇ ਵਿੱਚ ਰਿਹਾ ਸੀਗਾ, ਕਿਉਂਕਿ ਬਲਾਕ ਸੰਮਤੀ ਦੇ ਸੀਟਾਂ ਵੀ ਜਿੱਤੇ ਸਨ ਉਹ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਦੋ ਸੀਟਾਂ ਸੀ ਉਹ ਉਹਨਾਂ ਦੀਆਂ ਧਰਮ ਪਤਨੀਆਂ ਦੋਵੇਂ ਉਹ ਅਲੱਗ-ਅਲੱਗ ਸੀਟਾਂ ਤੋਂ ਖੜ੍ਹੀਆਂ ਸਨ ਤੇ ਉੱਥੋਂ ਜਿੱਤੇ ਸਨ। ਤੇ ਹੁਣ ਅਗਲਾ ਸਮੀਕਰਨ ਕੀ ਹੋਊਗਾ, ਕੀ ਸਮੀਕਰਨ ਬਣਦਾ, ਕਿਉਂਕਿ ਜਿਵੇਂ ਜਿਵੇਂ ਦੋਸਤੋ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਤਾਂ ਨਵੇਂ ਤੋਂ ਨਵੇਂ ਸਮੀਕਰਨ ਬਣ ਰਹੇ ਹਨ। ਜਿਵੇਂ ਮਜੀਠੀਆ ਸਾਹਿਬ ਆਏ ਹਨ ਬਾਹਰ, ਤਾਂ ਉਹਦੇ ਕਰਕੇ ਵੀ ਸਿਆਸਤ ਜਿਹੜੀ ਹੈਗੀ ਆ ਗਰਮਾਈ ਆ, ਚਾਹੇ ਉਹ ਰਾਧਾ ਸਵਾਮੀ ਬਿਆਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਮੁੱਦਾ ਹੋਵੇ ਜੋ ਉਹਨਾਂ ਨੇ ਬਿਆਨ ਦਿੱਤਾ ਸੀ, ਉਹਦੇ ਕਰਕੇ ਸਰਕਾਰਾਂ ਦਾ ਵੀ ਆਪਸ ਦੇ ਵਿੱਚ ਬਿਆਨਬਾਜ਼ੀ ਹੋਈ ਆ, ਜਿਵੇਂ ਭਗਵੰਤ ਸਿੰਘ ਮਾਨ ਹੋਰਾਂ ਨੇ ਜੋ ਪੋਸਟ ਪਾਈ ਸੀ ਉਹਦੇ ਤੋਂ ਲੈ ਕੇ ਵੀ। ਤੇ ਹੁਣ ਸੇਖੋਂ ਸਾਹਿਬ ਨੇ ਨਵੀਂ ਚਰਚਾ ਛੇੜਤੀ ਹੈ ਜੀਰਾ ਵਿਧਾਨ ਸਭਾ ਹਲਕੇ ਦੇ ਵਿੱਚ, ਤੇ ਜਿੰਨੇ ਵੀ ਆਸੇ-ਪਾਸੇ ਦੇ ਦੇਖ ਰਹੇ ਆ ਜੀਰਾ ਵਿਧਾਨ ਸਭਾ ਵਾਲੇ, ਤਾਂ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਮਾਹੌਲ ਹੈ। ਸੇਖੋਂ ਸਾਹਿਬ ਨੇ ਜੋ ਹੁਣ ਫੈਸਲਾ ਲਿੱਤਾ ਹੈ ਜੀਰਾ ਵਿਧਾਨ ਸਭਾ ਹਲਕੇ ਤੋਂ ਲੜਨ ਦਾ, ਉਹ ਫੈਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਕਿੱਦਾਂ ਉਹਨਾਂ ਦੀ ਪੋਜੀਸ਼ਨ ਹੈ ਜੀਰੇ ਹਲਕੇ ਦੇ ਵਿੱਚ, ਕਿਉਂਕਿ ਅਕਸਰ ਅਸੀਂ ਦੇਖਦੇ ਪਏ ਹਾਂ ਪਿਛਲੇ ਸਮੇਂ ਤੋਂ ਕਾਫੀ ਵਿਚਰ ਰਹੇ ਨੇ ਸਾਰੇ ਏਰੀਏ ਦੇ ਵਿੱਚ, ਫਿਰੋਜ਼ਪੁਰ ਦਿਹਾਤੀ ਦੇ ਵਿੱਚ, ਫਿਰੋਜ਼ਪੁਰ ਸ਼ਹਿਰੀ ਦੇ ਵਿੱਚ, ਜੀਰੇ ਹਲਕੇ 'ਚ। ਮੈਂ ਅੱਜ ਵੀ ਪੋਸਟਾਂ ਦੇਖ ਰਿਹਾ ਸੀ ਉਹਨਾਂ ਦੀਆਂ, ਕਾਫੀ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਨੇ ਉਹ, ਚਾਹੇ ਉਹ ਪਰਿਵਾਰਕ ਪ੍ਰੋਗਰਾਮ ਨੇ ਚਾਹੇ ਜਿੱਦਾਂ ਵੀ ਨੇ। ਤਾਂ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਸਮੀਕਰਨ ਬਣਦੇ ਨੇ, ਸੇਖੋਂ ਸਾਹਿਬ ਕੀ ਨਵਾਂ ਲੈ ਕੇ ਆਉਂਦੇ ਨੇ। ਕਾਫੀ ਯੂਥ ਉਹਨਾਂ ਦੇ ਨਾਲ ਬਹੁਤ ਜੁੜਿਆ ਹੋਇਆ ਪਿਛਲੇ ਸਮੇਂ ਤੋਂ, ਜਦੋਂ ਦੇ ਉਹ ਪੋਲੀਟੀਕਲ ਹੋਏ ਨੇ ਇਹਦੇ ਵਿੱਚ ਅਤੇ ਗਰਮਜੋਸ਼ੀ ਨਾਲ ਲੱਗੇ ਹੋਏ ਹਨ। ਅਤੇ ਜੋ ਪਿਛਲਾ ਬੈਕਗਰਾਊਂਡ ਹੈ, ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ ਕਿ ਚਲੋ ਉਹਨਾਂ ਦਾ ਬੈਕਗਰਾਊਂਡ ਜਿਹੜਾ ਹੈਗਾ ਉਹ ਮਤਲਬ ਕ੍ਰਿਮੀਨਲ ਕਹਿ ਸਕਦੇ ਹਾਂ, ਮਤਲਬ ਬੈਕਗਰਾਊਂਡ ਰਿਹਾ, ਜਿਵੇਂ ਵੀ ਆਪਾਂ ਲਾ ਸਕਦੇ ਹਾਂ, ਜਿਵੇਂ ਸਭ ਨੂੰ ਕਹਿ ਦਿੰਦੇ ਆ ਕਿ ਉਹ ਸਾਬਕਾ ਗੈਂਗਸਟਰ ਕਹਿ ਕੇ ਉਹਨਾਂ ਨੂੰ ਕਾਫੀ ਜ਼ਿਆਦਾ ਕਿਹਾ ਜਾਂਦਾ। ਤਾਂ ਉਹਨਾਂ ਨੇ ਬਹੁਤ ਵਾਰ ਸਪਸ਼ਟ ਵੀ ਕੀਤਾ ਕਿ ਚਲੋ ਉਹਨਾਂ ਦਾ ਜੋ ਵੀ ਬੈਕਗਰਾਊਂਡ ਰਿਹਾ, ਉਹ ਉਸ ਚੀਜ਼ ਤੋਂ ਕਦੇ ਮੁਨਕਰ ਵੀ ਨਹੀਂ ਹੋਏ। ਸੇਖੋਂ ਸਾਹਿਬ ਹਮੇਸ਼ਾ ਕਹਿੰਦੇ ਨੇ ਵੀ ਚਲੋ ਠੀਕ ਹੈ, ਮੈਂ ਮੇਰੇ 'ਤੇ ਉਹ ਟੈਗ ਲੱਗਿਆ ਹੋਇਆ, ਪਰ ਤੁਸੀਂ ਟੈਗ ਕਿੰਨਾ ਕੁ ਚਿਰ ਰੱਖੋਗੇ, ਕਿਉਂਕਿ ਮੈਂ ਹੁਣ ਸਮਾਜ ਦੇ ਵਿੱਚ ਵਿਚਰ ਰਿਹਾ, ਹੈ ਨਾ, ਮੁੱਖ ਧਾਰਾ ਦੇ ਵਿੱਚ ਆ ਕੇ ਸਾਬਤ ਸੂਰਤ ਹੋ ਕੇ ਕਿ ਮੈਂ ਸਿਆਸਤ ਵਿੱਚ। ਅਤੇ ਸਭ ਨੂੰ ਹੱਕ ਹੁੰਦਾ ਮੁੱਖ ਧਾਰਾ ਦੇ ਵਿੱਚ ਆਉਣ ਦਾ, ਜੇ ਉਹ ਉਹਨਾਂ ਦਾ ਬੈਕਗਰਾਊਂਡ ਕੋਈ ਗੈਂਗਸਟਰ ਕਹਿ ਕੇ ਸੰਬੋਧਨ ਕਰਦੇ ਉਹਨਾਂ ਨੂੰ ਕਿ ਸਾਬਕਾ ਗੈਂਗਸਟਰ ਨੇ ਜਾਂ ਕੁਛ ਵੀ ਹੈ, ਚਾਹੇ ਉਹ ਲੱਖਾ ਸਿੰਘ ਸਿਧਾਣਾ ਸੀ, ਚਾਹੇ ਇਹਨਾਂ ਬਾਰੇ ਗੱਲਬਾਤ ਕੀਤੀ ਜਾਂਦੀ ਹੈ, ਪਰ ਸਭ ਨੂੰ ਹੱਕ ਹੁੰਦਾ ਉਹ ਮੁੱਖ ਧਾਰਾ ਦੇ ਵਿੱਚ ਆ ਕੇ ਹੁਣ ਵਿਚਰ ਰਹੇ ਆ ਸਿਆਸਤ ਦੇ ਵਿੱਚ। ਤਾਂ ਦੇਖਣ ਵਾਲਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਜੀਰੇ ਹਲਕੇ ਤੋਂ ਕਿੱਦਾਂ ਦੇ ਸਮੀਕਰਨ ਸਾਹਮਣੇ ਆਉਂਦੇ ਆ। ਜਿਹੜੇ ਜੀਰੇ ਹਲਕੇ ਦੇ ਲੋਕ ਨੇ ਜਾਂ ਆਸੇ-ਪਾਸੇ ਤੋਂ ਜਿਹੜੇ ਵੀ ਵੀਡੀਓ ਦੇਖਣਗੇ, ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕਿ ਬਾਈ ਦੀ ਪੋਜੀਸ਼ਨ ਕਿਵੇਂ ਹੈ ਸੇਖੋਂ ਸਾਹਿਬ ਦੀ। ਅਤੇ ਕੋਸ਼ਿਸ਼ ਵੀ ਕਰਾਂਗੇ ਜਲਦੀ ਉਹਨਾਂ ਨਾਲ ਮੁਲਾਕਾਤ ਕਰਾਂਗੇ, ਅਤੇ ਉਦੋਂ ਤੱਕ ਤੁਸੀਂ ਜੁੜੇ ਰਹੋ।